ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਇੱਕ ਡ੍ਰੀਮ ਪ੍ਰੋਜੈਕਟ ਹੈ, ਉਹ ਹੈ ਪਾਣੀ ਵਿੱਚ ਚੱਲਣ ਵਾਲੀਆਂ ਬੱਸਾਂ। ਇਹ ਬੱਸਾਂ ਹਰੀਕੇ ਪੱਤਣ ਤੋਂ ਅ, ਚੱਲਣੀ ਹੈ, ਪਰ ਇਹ ਬੱਸ ਕਦੋਂ ਤੋਂ ਪੰਜਾਬ 'ਚ ਸ਼ੁਰੂ ਹੋਵੇਗੀ, ਕਿੱਥੋਂ ਇਹ ਬੱਸ ਆਏਗੀ, ਕਿਸ ਇਸ ਬ- ਕਿਸ ਤਰ੍ਹਾਂ ਦੀ ਇਹ ਬੱਸ ਹੋਏਗੀ, ਇਸ ਅ, ਬਾਰੇ ਸਾਡੇ ਨਾਲ ਜਾਣਕਾਰੀ ਦੇਣ ਲਈ ਮੌਜੂਦ ਨੇ ਪੰਜਾਬ ਦੇ ਸੈਰ ਸਪਾਟਾ ਮੰਤਰੀ ਸਰਦਾਰ ਸੋਹਣ ਸਿੰਘ ਠੰਡਲ। ਠੰਡਲ ਸਾਹਿਬ, ਅ, ਪਹਿਲਾਂ ਇਹ ਬੱਸ ਮਈ ਚੱਲਣੀ ਸੀਗੀ, ਫਿਰ ਜੂਨ 'ਚ, ਹੁਣ ਜੁਲਾਈ 'ਚ ਸ਼ੁਰੂ ਹੋ ਜਾਏਗੀ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੇ ਲਈ ਬਹੁਤ ਵਧਾਈ ਦੇਣੀ ਚਾਹੁੰਦਾ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਨੂੰ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਵਧਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਆ। ਉਹਨਾਂ ਵਿੱਚੋਂ ਕਿ ਵੀ ਉਹਨਾਂ ਦਾ ਵੱਡਾ ਉੱਦਮ ਆ ਕਿ ਇਹ ਹਿੰਦੁਸਤਾਨ ਦੇ ਵਿੱਚ ਇਹੋ ਜਿਹੀਆਂ ਬੱਸਾਂ ਪਹਿਲਾਂ ਨਹੀਂ ਚੱਲਦੀਆਂ ਸੀ, ਜਿਹੜੀਆਂ ਪਾਣੀ ਦੇ ਵਿੱਚ ਬੱਸ ਚੱਲੂਗੀ ਔਰ ਰੋਡ 'ਤੇ ਵੀ ਚੱਲੂਗੀ ਔਰ ਉਹਦੇ ਨਾਲ ਆਪਣੇ ਟੂਰਿਜ਼ਮ ਨੂੰ, ਲੋਕਾਂ ਨੂੰ ਖਿੱਚ ਦਾ ਕੇਂਦਰ ਬਣੂਗੀ ਅਤੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਟੂਰਿਸਟ ਆਊਗਾ। ਸੋ ਇਹ ਅਸੀਂ ਸਾਰਾ ਜਿਹੜਾ ਇਹ ਕੰਪਨੀ ਜਿਹੜੀ ਆ, ਇਹ ਅਮਰੀਕਾ ਦੇ ਵਿੱਚ ਹਵਾਈ ਦੇ ਵਿੱਚ ਇਹਦਾ ਕੰਟੈਕਟ ਹੋਇਆ ਸੀ ਅਤੇ ਬੀਜ਼ੀਐਸ ਜਿਹੜਾ ਲਿਮਟਿਡ ਕੰਪਨੀ ਨੇ ਉਹਨਾਂ ਨੇ ਬੱਸ ਤਿਆਰ ਕਰਕੇ ਦੇਣੀ ਹੈ। ਉਹਨਾਂ ਨੇ ਪੰਦਰਾਂ ਜੁਲਾਈ ਤੱਕ ਸਾਡੇ ਨੂੰ ਬੱਸ ਜਿਹੜੀ ਪਹੁੰਚ ਕਰਨ ਦਾ ਸਾਡਾ ਉਹਨਾਂ ਦਾ ਜਿਹੜਾ ਐਗਰੀਮੈਂਟ ਹੋਇਆ ਸੀ। ਸੋ ਲੇਟੈਸਟ ਇਹ ਹੈ ਕਿ ਉੱਥੋਂ ਪਹੁੰਚਣ ਨੂੰ ਕੋਈ ਟਾਈਮ ਲੱਗਣਾ ਅਤੇ ਐਂਡ ਆਫ ਜੁਲਾਈ ਤੱਕ ਉਹ ਬੱਸ ਸਾਡੇ ਕੋਲ ਜਿਹੜੀ ਆ ਉਹ ਪਹੁੰਚ ਜਾਣੀ ਆ। ਅਤੇ ਜਿਹੜਾ ਇੱਥੇ ਦਾ ਸਾਡਾ ਲੋਕਲ ਆ, ਜਿੱਥੇ ਅਸੀਂ ਹਰੀਕੇ ਪੱਤਣ ਉਹਨੂੰ ਜਿਹੜਾ ਪਾਣੀ ਦੇ ਵਿੱਚ ਲੈ ਕੇ ਜਾਣਾ, ਉਹ ਸਾਡਾ ਸਾਰਾ ਜਿਹੜਾ ਆ ਉਹ ਇੱਥੇ ਤਿਆਰ ਹੋ ਗਿਆ, ਜੋ ਵੀ ਅਸੀਂ ਬਣਾਉਣਾ ਸੀ ਇਹਨੂੰ ਐਂਟਰ ਕਰਨ ਵਾਸਤੇ ਜਦ, ਅਤੇ ਉਹ ਸਾਰਾ ਕੁਛ ਰੈਡੀ ਆ। ਸੋ ਮੈਨੂੰ ਪੂਰਨ ਆਸ ਹੈ ਕਿ ਇਸ ਮਹੀਨੇ ਦੇ ਅਖੀਰ ਤੱਕ ਅਸੀਂ ਇਹਨੂੰ ਉਹ ਚਾਲੂ ਕਰ ਦਿਆਂਗੇ।
ਪਹਿਲੀ ਗੱਲ ਤਾਂ ਇਹ ਹੈ ਕਿ ਵੀ ਇਹ ਜਿਹੜੀ ਬੱਸ ਹੈ ਇਹ ਜੁਲਾਈ 'ਚ ਸ਼ੁਰੂ ਹੋਣੀ ਸੀ, ਉਹ ਪੰਦਰਾਂ ਜੁਲਾਈ ਤੱਕ, ਜਿਵੇਂ ਤੁਸੀਂ ਆਪ ਦੱਸਿਆ ਕਿ ਉਹ ਲੇਟ ਹੋ ਗਈ ਹੈ, ਹੁਣ ਜੁਲਾਈ ਦੇ ਅੰਤ ਤੱਕ ਉਮੀਦ ਕੀਤੀ ਜਾਂਦੀ ਕਿ ਉਹ ਬੱਸ ਪੰਜਾਬ ਪਹੁੰਚ ਜਾਵੇ। ਦੂਜੀ ਗੱਲ ਇਹ ਕਿ ਬੱਸ ਦਾ ਰੂਟ ਕੀ ਰਹੇਗਾ?
ਦੇਖੋ, ਇਹ ਬੱਸ ਜਿਹੜੀ ਆ, ਕਿਉਂਕਿ ਸਾਡਾ ਜਿਹੜਾ ਮੇਨ ਜਿਹੜਾ ਅੰਮ੍ਰਿਤਸਰ ਆ, ਉਹਨੂੰ ਆਪਾਂ ਟੂਰਿਜ਼ਮ ਦਾ ਹੁਣ ਹੱਬ ਜਿਹੜਾ ਉਹ ਬਣਾਇਆ ਹੈਗਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਚਾਹੇ ਹਰਿਮੰਦਰ ਸਾਹਿਬ ਆਉਂਦੇ ਆ, ਦੁਰਗਿਆਣਾ ਮੰਦਰ ਜਾਂਦੇ ਆ, ਜਲ੍ਹਿਆਂਵਾਲਾ ਬਾਗ ਆ, ਹੋਰ ਵੀ ਉੱਥੇ ਚਾਹੇ ਵਾਹਗਾ ਬਾਰਡਰ ਦੀ ਗੱਲ ਆ, ਅਸੀਂ ਉਸ ਜਿਹੜੇ ਟੂਰਿਸਟ ਆਉਂਦੇ ਆ ਜਾਂ ਯਾਤਰੀ ਆਉਂਦੇ ਆ, ਉਹਨਾਂ ਨੂੰ ਇੱਥੇ ਹੋਰ ਅਟਰੈਕਸ਼ਨ ਦੇਣ ਵਾਸਤੇ ਇੱਥੇ ਤਾਂ ਕਿ ਇੱਥੇ ਠਹਿਰਾਅ ਵੀ ਕਰ ਸਕਣ, ਉਹਦੇ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਅਸੀਂ ਪੁਆਇੰਟ ਬਣਾਏ ਆ। ਚਾਹੇ ਉੱਥੇ ਜਿਹੜਾ ਜਿਹੜਾ ਕਿਲ੍ਹਾ ਹੈਗਾ ਆ ਜਿਹੜਾ, ਉਹਨੂੰ ਅਸੀਂ ਹੁਣ ਪੀਪੀ ਮੋਡ 'ਤੇ ਦਿੱਤਾ, ਉਹ ਤਿਆਰ ਹੋ ਗਿਆ, ਜਿਹੜਾ ਕਿ ਕਿਸੇ ਨੇ ਦੇਖਿਆ ਨਹੀਂ ਸੀ, ਇਗਨੋਰ ਲਿਆ ਸੀ। ਉਹਦੇ ਨਾਲ ਨਾਲ ਉੱਥੇ ਸਾਡਾ ਇੱਕ ਬਹੁਤ ਵਧੀਆ ਜਿਹੜਾ ਅਸੀਂ ਹੈਰੀਟੇਜ ਵਿਲੇਜ ਜਿਹੜਾ ਉਹ ਬਣਾਇਆ ਹੈਗਾ, ਯਾਦਗਾਰਾਂ ਵੀ ਬਣਾਈਆਂ। ਮਹਾਰਾਜਾ ਰਣਜੀਤ ਸਿੰਘ ਦਾ ਪਨੋਰਮਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਧੀਆ ਸਥਾਨ ਹੈਗਾ। ਔਰ ਜਿਹੜਾ ਅਸੀਂ ਸ਼ਹਿਰ ਦੀ ਪੁਰਾਣੀ ਜਿਹੜੀ ਕਮੇਟੀ ਦੀ ਬਿਲਡਿੰਗ ਸੀ, ਉਹਨੂੰ ਦੁਬਾਰਾ ਅਸੀਂ ਰੈਨੋਵੇਸ਼ਨ ਕੀਤੀ ਆ। ਉਹਦੇ ਵਿੱਚ ਮਿਊਜ਼ੀਅਮ ਜਿਹੜਾ ਆ, ਇੰਗਲੈਂਡ ਦੀ ਕੰਪਨੀ ਜਿਹੜੀ ਆ ਉਹ ਮਿਊਜ਼ੀਅਮ ਉੱਥੇ ਜਿਹੜੀ ਆ ਉਹ ਬਣਾਉਣ ਲੱਗੀ ਆ। ਸੋ ਇਵੇਂ ਇਹ ਇੱਕ ਪ੍ਰੋਜੈਕਟ ਹੈ ਜਿਹੜਾ ਅੰਮ੍ਰਿਤਸਰ ਤੋਂ ਚੱਲ ਕੇ ਹਰੀਕੇ ਪੱਤਣ ਤੱਕ ਬਾਈ ਰੋਡ ਜਾਣਾ। ਹਰੀਕੇ ਪੱਤਣ ਤੋਂ ਇਹਨੇ ਗੁਰਦੁਆਰਾ ਸਾਹਿਬ ਦੇ ਕੋਲੋਂ ਜਿਹੜਾ ਅਸੀਂ ਇਹਨੂੰ ਐਂਟਰ ਕਰਨਾ ਪਾਣੀ ਦੇ ਵਿੱਚ ਅਤੇ ਲਗਭਗ ਬਾਰਾਂ ਕਿਲੋਮੀਟਰ ਇਹਨੇ ਪਾਣੀ ਦੇ ਵਿੱਚ ਸਫ਼ਰ ਤੈਅ ਕਰਕੇ ਫਿਰ ਵਾਪਸ ਆ ਕੇ ਤਾਂ ਫਿਰ ਇਹਨੇ ਅੰਮ੍ਰਿਤਸਰ ਆਉਣਾ। ਤੋ ਇਹ ਇੱਕ ਆਪਣੇ ਕਿਸਮ ਦਾ ਪਹਿਲਾ ਪ੍ਰੋਜੈਕਟ ਹੈ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜਾ ਆ ਰਿਹਾ। ਬੜਾ ਉਤਸ਼ਾਹ ਆ ਲੋਕਾਂ ਦੇ ਵਿੱਚ, ਭਾਵੇਂ ਵਿਰੋਧੀਆਂ ਨੇ ਇਹਨੂੰ ਕ੍ਰਿਟੀਸਾਈਜ਼ ਵੀ ਕੀਤਾ, ਪਰ ਮੈਂ ਸਮਝਦਾ ਕਿ ਟੂਰਿਜ਼ਮ ਨੂੰ ਬੜਾਵਾ ਦੇਣ ਵਾਸਤੇ ਇਹੋ ਜਿਹੇ ਪ੍ਰੋਜੈਕਟ ਜਿਹੜੇ ਆ ਸਾਨੂੰ ਹੋਰ ਜਿਹੜੇ ਉਹ ਲਿਆਉਣੇ ਪੈਣਗੇ। ਇਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਲੋਕਾਂ ਦੀ ਸਹੂਲਤ ਵਾਸਤੇ ਜਿਹੜੀਆਂ ਬੱਸਾਂ ਆ, ਜਿਹੜੀਆਂ ਹੌਪ ਅਪ ਹੌਪ ਆਪਾਂ ਕਹਿੰਦੇ ਆ, ਡਬਲ ਡੈਕਰ ਬੱਸਾਂ ਆ ਓਪਨ ਛੱਤ ਵਾਲੀਆਂ, ਉਹ ਵੀ ਅਸੀਂ ਚਲਾਉਣ ਲੱਗੇ ਹਾਂ। ਇਹ ਵੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਦੇ ਵਾਸਤੇ ਸਾਰੀ ਅਸੀਂ ਤਿਆਰ ਕਰ ਲਈ ਆ। ਜਿੱਥੋਂ ਬੱਸਾਂ ਲੰਘਣੀਆਂ, ਕੁਛ ਬਿਜਲੀ ਦੀਆਂ ਤਾਰਾਂ ਨੀਵੀਆਂ ਸੀਗੀਆਂ, ਉਹਨਾਂ ਨੂੰ ਚੇਂਜ ਕਰਨ ਦਾ ਪ੍ਰੋਗਰਾਮ ਬਣਾ ਲਿਆ। ਸੋ ਉਹ ਸਾਡਾ ਪ੍ਰੋਜੈਕਟ ਵੀ ਲਗਭਗ ਰੈਡੀ ਆ। ਅਤੇ ਐਵੇਂ ਅਸੀਂ ਵਾਹਗਾ ਬਾਰਡਰ ਵਾਸਤੇ ਵੀ ਜਿਹੜੀਆਂ ਆ ਉਹ ਟਰਾਂਸਪੋਰਟ ਜਿਹੜੀ ਆ ਉਹ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਉੱਥੇ ਕਿਉਂਕਿ ਦਸ ਤੋਂ ਪੰਦਰਾਂ ਹਜ਼ਾਰ ਤੱਕ ਉੱਥੇ ਸ਼ਾਮ ਨੂੰ ਇਕੱਠ ਹੁੰਦਾ, ਉਹਨਾਂ ਵਾਸਤੇ ਸਹੂਲਤਾਂ ਦੇਣ ਵਾਸਤੇ ਜਿੱਥੇ ਬੱਸਾਂ ਦਾ ਪ੍ਰਬੰਧ ਕਰ ਰਹੇ ਹਾਂ ਅਸੀਂ। ਤੇਰ੍ਹਾਂ ਏਕੜ ਦੇ ਵਿੱਚ ਉੱਥੇ ਪਾਰਕਿੰਗ ਜਿਹੜੀ ਆ, ਡਬਲ ਸਟੋਰੀ ਪਾਰਕਿੰਗ ਜਿਹੜੀ ਆ, ਉਹ ਲਗਭਗ ਸਾਡੀ ਬਣ ਕੇ ਤਿਆਰ ਆ। ਉੱਥੇ ਇੱਕ ਵਧੀਆ ਫੂਡ ਕੋਰਟ ਜਿਹੜਾ ਅਸੀਂ ਉਹ ਬਣਾ ਦਿੱਤਾ ਹੈਗਾ। ਸੋ ਬਹੁਤ ਸਾਰੇ ਇਹੋ ਜਿਹੇ ਕੰਮ ਆ ਜਿਹੜੇ ਅੱਜ ਬਹੁਤ ਸਾਰੇ ਮੇਰੇ ਵੀਰਾਂ ਨੂੰ ਪਤਾ ਨਹੀਂ ਕਿ ਪਿਛਲੇ ਨੌ ਸਾਲ ਦੇ ਵਿੱਚ ਅਸੀਂ ਇਸ ਪਾਸੇ ਕਿੱਡਾ ਵੱਡਾ ਜਿਹੜਾ ਹੰਭਲਾ ਮਾਰਿਆ ਸਾਡੀ ਸਰਕਾਰ ਨੇ, ਕਿ ਅੱਜ ਪੰਜਾਬ ਜਿਹੜਾ ਹੈ ਟੂਰਿਜ਼ਮ ਦੇ ਸਥਾਨ 'ਤੇ ਜਿਹੜਾ ਕਿਤੇ ਸਤਾਈ ਅਠਾਈਵੇਂ ਸਥਾਨ 'ਤੇ ਸੀਗਾ, ਅੱਜ ਗਿਆਰ੍ਹਵੇਂ ਸਥਾਨ 'ਤੇ ਆ ਗਿਆ। ਸੋ ਇਹ ਵੱਡੀ ਪ੍ਰਾਪਤੀ ਆ। ਸੋ ਮੈਂ ਆਸ ਕਰਦਾ ਕਿ ਇਸ ਮਹੀਨੇ ਦੇ ਐਂਡ ਤੱਕ ਇਹ ਬੱਸ ਜਿਹੜੀ ਸਾਡੀ ਇੱਥੇ ਪਹੁੰਚ ਜਾਊਗੀ ਅਤੇ ਬਹੁਤ ਜਲਦੀ ਜਿਹੜੀ ਆ ਲੋਕਾਂ ਨੂੰ ਉਹਦੇ ਵਿੱਚ ਸਫ਼ਰ ਕਰਨ ਦਾ ਜਿਹੜਾ ਉਹ ਮੌਕਾ ਦਿੱਤਾ ਜਾਊ।
ਸਰ, ਤੁਸੀਂ ਕਿਹਾ ਕਿ ਇਹ ਬੱਸ ਜਿਹੜੀ ਹੈ ਹਰੀਕੇ ਪੱਤਣ ਤੋਂ ਪਾਣੀ ਵਿੱਚ ਜਾਏਗੀ, ਅੰਮ੍ਰਿਤਸਰ ਤੋਂ ਹਰੀਕੇ ਤੱਕ ਬਾਈ ਰੋਡ ਆਏਗੀ, ਤੇ ਇਹ ਹਰੀਕੇ ਤੋਂ ਫਿਰ ਪਾਣੀ 'ਚ ਕਿੱਥੇ ਤੱਕ ਜਾਏਗੀ ਤੇ ਉਸ ਤੋਂ ਬਾਅਦ ਕਿੱਥੋਂ ਇਹਦਾ ਸਟੇਸ਼ਨ ਕੀ ਰਹੇਗਾ?
ਦੇਖੋ, ਇਹ ਜਿਹੜਾ ਮੈਂ ਦੱਸੀ ਇੱਦਾਂ ਜਿਹੜਾ ਗੁਰਦੁਆਰੇ ਦੇ ਕੋਲ ਤੋਂ ਜਿਹੜਾ ਇਹਦਾ ਰੈਂਪ ਬਣਿਆ ਵਿੱਚ ਜਾਣ ਲਈ, ਅਤੇ ਇੱਥੋਂ ਇਹਨੇ ਝੀਲ ਦੇ ਵਿੱਚ ਬਾਰਾਂ ਕਿਲੋਮੀਟਰ ਜਿਹੜਾ ਤੈਅ ਕਰਨਾ, ਉਹ ਸਾਰੀ ਸਾਨੂੰ ਜਿਹੜੀ ਆ ਉੱਥੋਂ ਅਸੀਂ ਇਰੀਗੇਸ਼ਨ ਨਾਲ ਜਾਂ ਜਿਹੜਾ ਹੋਰ ਵੀ ਵੱਖ ਵੱਖ ਅਦਾਰਿਆਂ ਕੋਲੋਂ, ਅਸੀਂ ਫੋਰੈਸਟ ਵਾਲਿਆਂ ਕੋਲੋਂ ਜਾਂ ਪੋਲਿਊਸ਼ਨ ਵਾਲਿਆਂ ਕੋਲੋਂ ਜੋ ਪਰਮਿਸ਼ਨ ਲੈਣੀ ਅਸੀਂ ਆਲਰੇਡੀ ਲੈ ਚੁੱਕੇ ਹਾਂ। ਇਹਦਾ ਬਾਰਾਂ ਕਿਲੋਮੀਟਰ ਜਿਹੜਾ ਰਾਊਂਡ ਇਹਨੇ ਲਾ ਕੇ ਆਉਣਾ ਅਤੇ ਇਹਦਾ ਸਾਰਾ ਕੁਛ ਤੈਅ ਹੋ ਚੁੱਕਾ ਆਲਰੇਡੀ।
ਕਿੰਨੀ ਕੋਸਟ ਕਿੰਨੀ ਹੈ ਜੀ ਇਸ ਬੱਸ ਦੀ ਔਰ ਸੁਰੱਖਿਆ, ਕਿਉਂਕਿ ਬੜਾ ਇੱਕ ਮਸਲਾ ਹੈ ਔਰ ਹਰੀਕੇ ਜਿੱਥੇ ਤੁਸੀਂ ਦੱਸ ਰਹੇ ਹੋ ਕਿ ਝੀਲ ਕਾਫੀ ਵੱਡੀ ਝੀਲ ਹੈਗੀ ਆ ਤੇ ਬਾਰ-ਬਾਰ ਸਵਾਲ ਵੀ ਉੱਠਦੇ, ਵਿਰੋਧੀ ਖਾਸ ਤੌਰ ਤੇ ਇਸ ਮਾਮਲੇ ਨੂੰ ਲੈ ਕੇ ਵਿਅੰਗ ਵੀ ਕਰਦੇ ਆ, ਸੁਰੱਖਿਆ ਦਾ ਕੀ ਮਾਪਦੰਡ ਹੋਏਗਾ ਔਰ ਇਹਦੀ ਕੋਸਟ ਕਿੰਨੀ ਹੈ ਬੱਸ ਦੀ?
ਦੇਖੋ, ਬੱਸ ਦੀ ਜਿਹੜੀ ਕੋਸਟ ਆ ਸਾਡੀ ਸਾਢੇ ਚਾਰ ਕਰੋੜ ਰੁਪਈਆ ਇੱਥੇ ਇਹ ਖਰਚਾ ਆ ਰਿਹਾ। ਔਰ ਸੁਰੱਖਿਆ ਦੇ ਲਈ ਇਹਦੇ ਸਾਰੇ ਜਿਹੜੇ ਅਸੀਂ ਪ੍ਰਬੰਧ ਕੀਤੇ ਆ। ਸਾਡਾ ਟੂਰਿਜ਼ਮ ਦਾ ਉੱਥੇ ਆਪਣਾ ਸੈਂਟਰ ਵੀ ਸਾਡਾ ਜਿਹੜਾ ਉਹ ਬਣ ਗਿਆ, ਤਿਆਰ ਹੋ ਗਿਆ। ਅਸੀਂ ਟੂਰਿਜ਼ਮ ਵਾਲੇ ਪਾਸਿਓਂ ਉੱਥੇ ਬਕਾਇਦਾ ਜਿਹਨੇ ਬੰਦਿਆਂ ਨੇ ਜਾਣਾ ਆ ਉਹਨਾਂ ਦਾ ਪੂਰਾ ਰਿਕਾਰਡ, ਸੁਰੱਖਿਆ ਦੀ ਸਾਰੀ ਗੱਲ ਜਿਹੜੀ ਪੂਰੀ ਰੱਖਾਂਗੇ। ਔਰ ਇਹ ਵੀ ਡਰਨ ਦੀ ਲੋੜ ਨਹੀਂ, ਪਹਿਲਾਂ ਆਲਰੇਡੀ ਚੱਲਦੀਆਂ ਔਰ ਜਿੱਦਾਂ ਚੱਲੂਗੀ ਮੈਂ ਆਪ ਉਹਦੇ ਵਿੱਚ ਸਭ ਤੋਂ ਪਹਿਲਾਂ ਆਪ ਬੈਠਾਂਗਾ, ਤਾਂ ਕਿ ਮੇਰਾ ਖਿਆਲ ਹੈ ਵੀ ਸ਼ਾਇਦ ਸੁਖਬੀਰ ਸਿੰਘ ਬਾਦਲ ਵੀ ਆਪ ਉਹਦੇ ਵਿੱਚ ਜ਼ਰੂਰ ਸਫ਼ਰ ਕਰਨ, ਤਾਂ ਕਿ ਲੋਕਾਂ ਨੂੰ ਇਹ ਕੋਈ ਡਰ ਰਹਿ ਨਾ ਸਕੇ। ਪਰ ਆਲਰੇਡੀ ਬਾਹਰਲੇ ਦੇਸ਼ਾਂ ਵਿੱਚ ਚੱਲਦੀਆਂ, ਇਹਦੇ ਵਿੱਚ ਆਪਾਂ ਨੂੰ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਅਸੀਂ ਲੋਕਾਂ ਨੂੰ, ਆਪਣੇ ਬੱਚਿਆਂ ਨੂੰ, ਖਾਸ ਤੌਰ 'ਤੇ ਆਪਣੇ ਯੰਗ ਜਨਰੇਸ਼ਨ ਨੂੰ ਇਸ ਪਾਸੇ ਨੂੰ ਅਟਰੈਕਸ਼ਨ ਕਰਨ ਵਾਸਤੇ, ਤਾਂ ਕਿ ਇਕੱਲੇ ਆਪਣੇ ਇਹ ਨਹੀਂ ਕਿ ਪੰਜਾਬ ਦੇ ਅੰਦਰ ਆਪਾਂ ਜਦੋਂ ਵੀ ਜਾਂਦੇ ਵੀ ਆਪਾਂ ਦੂਸਰੇ ਸਟੇਟਾਂ ਨੂੰ ਟੂਰਿਸਟ ਜਾਈਏ, ਬਾਹਰਲੇ ਸਟੇਟਾਂ ਤੋਂ ਸਾਡੇ ਆਵੇ, ਉਹਦੇ ਵਾਸਤੇ ਅਸੀਂ ਇਹ ਸਾਰਾ ਕਰਨ ਲੱਗੇ।
ਸਿਰਫ ਇਹ ਇੱਕ ਹੀ ਬੱਸ ਚੱਲਣੀ ਹੈ ਹਰੀਕੇ ਪੱਤਣ ਜਾਂ ਹੋਰ ਬਾਕੀ ਥਾਵਾਂ ਤੇ ਵੀ ਦਰਿਆਵਾਂ ਦੇ ਵਿੱਚ ਬੱਸਾਂ ਚਲਾਉਣ ਦੀ ਕੋਈ ਪਲੈਨਿੰਗ ਹੈਗੀ ਹੈ?
ਦੇਖੋ, ਬਾਕੀ ਜਿਹੜੇ ਸਾਡੇ ਜਿੰਨੀਆਂ ਵੀ ਝੀਲਾਂ ਇਹੋ ਜਿਹੀਆਂ ਘੱਟ ਆ, ਜਿਹੜੇ ਦਰਿਆ ਸਾਡੇ ਚੱਲਦੇ ਆ, ਉਹਨਾਂ ਵਿੱਚ ਪਾਣੀ ਦੀ ਕਿਤੇ ਉਹ ਉਨਾ ਸਾਫ਼ ਨਹੀਂ ਜਾਂ ਮਤਲਬ ਉਨੀ ਡੂੰਘਾਈ ਨਹੀਂ, ਇਸ ਇਹਦੇ ਵਾਸਤੇ ਪਾਣੀ ਦਾ ਜਾਂ ਪਾਣੀ ਦੀ ਜਿਹੜੀ ਆ ਉਹ ਰਫਤਾਰ ਤੇਜ਼ ਨਾ ਹੋਵੇ। ਸੋ ਹਾਲ ਦੀ ਘੜੀ ਇਹ ਪ੍ਰੋਜੈਕਟ ਆ, ਇੱਥੇ ਜੇ ਟਰਾਇਲ ਕੋਈ ਹੋਰ ਲੋਕਾਂ ਦੀ ਡਿਮਾਂਡ ਵਧੂਗੀ, ਕੋਈ ਹੋਰ ਪੁਆਇੰਟ ਫਿਰ ਦੇਖ ਉਹਦੇ ਲਈ ਵੀ ਦੇਖਾਂਗੇ ਅਤੇ ਜੇ ਹੋ ਕਿਤੇ ਬਣ ਸਕਦਾ। ਇਹ ਤੋਂ ਪਹਿਲਾਂ ਡਿਪਟੀ ਸੀ ਐਮ ਸਾਹਿਬ ਇਹ ਪਠਾਨਕੋਟ ਲਾਗੇ ਵੀ ਜਾ ਕੇ ਆਏ ਆ, ਉੱਥੇ ਵੀ ਜਿਹੜਾ ਰਣਜੀਤ ਸਾਗਰ ਡੈਮ ਆ ਉਹਦੇ ਲਾਗੇ ਇੱਕ ਝੀਲ ਹੈਗੀ ਆ, ਉਹਦੀ ਵਿਜ਼ਿਟ ਵੀ ਕੀਤੀ ਆ, ਪਰ ਹਾਲੇ ਅਸੀਂ ਉਹਨੂੰ ਇਸ ਲਾਈਨ ਦੇ ਵਿੱਚ ਪਾਇਆ ਨਹੀਂ। ਪਰ ਹੌਲੀ ਹੌਲੀ ਮਨ ਹੈ ਕਿ ਉਸ ਪਾਸੇ ਵੀ ਪਠਾਨਕੋਟ ਵੀ ਇੱਕ ਬੜਾ ਹਿੱਲ ਸਟੇਸ਼ਨ ਵੀ ਆ, ਜਿਹੜੇ ਲੋਕ ਉਹ ਤੋਂ ਅੱਗੇ ਡਲਹੌਜੀ ਨੂੰ ਜਾਂਦੇ ਆ, ਅਸੀਂ ਇਹ ਚਾਹੁੰਦੇ ਹਾਂ ਕਿ ਉਹ ਲੋਕ ਡਲਹੌਜੀ ਦੇ ਜਾਂ ਜਾਂਦੇ ਉਹ ਰਣਜੀਤ ਸਾਗਰ ਡੈਮ ਦੇ ਲਾਗੇ ਪਠਾਨਕੋਟ ਦੇ ਏਰੀਏ ਦੇ ਵਿੱਚ ਵੀ ਉਹ ਵੀ ਬੜਾ ਵਧੀਆ ਨਜ਼ਾਰਾ ਹੈਗਾ, ਇੱਕ ਝੀਲ ਵੀ ਹੈਗੀ ਆ, ਉੱਥੇ ਵੀ ਅਸੀਂ ਯਤਨ ਕਰਾਂਗੇ ਕਿ ਇੱਕ ਵੱਖਰਾ ਇੱਕ ਸਾਡਾ ਜਿਹੜਾ ਡੈਸਟੀਨੇਸ਼ਨ ਉੱਥੇ ਵੀ ਉਹ ਬਣਾਇਆ ਜਾਵੇ।
ਇਹ ਬੱਸ ਪ੍ਰਾਈਵੇਟ ਕੰਪਨੀ ਵੱਲੋਂ ਇਹਦੀ ਮਲਕੀਅਤ ਰੱਖੀ ਜਾਏਗੀ, ਇਹਦੀ ਸਾਂਭ ਸੰਭਾਲ ਹੈਗੀ, ਜਾਂ ਫਿਰ ਪੰਜਾਬ ਸਰਕਾਰ ਦਾ ਜੋ ਟਰਾਂਸਪੋਰਟ ਡਿਪਾਰਟਮੈਂਟ ਹੈ ਜਾਂ ਤੁਹਾਡਾ ਟੂਰਿਜ਼ਮ ਡਿਪਾਰਟਮੈਂਟ ਹੈ ਉਹ ਇਹਦੀ ਦੇਖ ਰੇਖ ਕਰੇਗਾ?
ਇਹ ਸਾਰਾ ਪ੍ਰਬੰਧ ਜਿਹੜਾ ਜੀ ਟੂਰਿਜ਼ਮ ਡਿਪਾਰਟਮੈਂਟ ਨੇ ਕਰਨਾ। ਅਸੀਂ ਉੱਥੇ ਆਪਣਾ ਇੱਥੇ ਆਪਣਾ ਸੈਂਟਰ ਬਣਾਇਆ ਹੈਗਾ, ਸਾਡਾ ਹੀ ਇਹ ਸਾਰਾ ਡਿਪਾਰਟਮੈਂਟ ਇਹਦੀ ਦੇਖ ਰੇਖ ਕਰੂਗਾ।
ਉਹ ਜੋ ਡਰਾਈਵਰ ਹੋਣਗੇ ਉਹਦੀ ਟ੍ਰੇਨਿੰਗ ਵਗੈਰਾ ਪਹਿਲਾਂ ਕਰਵਾ ਦਿੱਤੀ ਹੈ ਜਾਂ ਜਿਹੜੇ ਕੰਪਨੀ ਦੇ ਡਰਾਈਵਰ ਹੀ ਫਿਲਹਾਲ ਚੱਲਣਗੇ?
ਦੇਖੋ, ਜਦੋਂ ਹੁਣ ਪਹਿਲਾਂ ਉਹ ਬੱਸ ਆਉਣੀ ਆ, ਉਹ ਤੋਂ ਪਹਿਲਾਂ ਤਾਂ ਕੰਪਨੀ ਦੇ ਹੀ ਬੰਦੇ ਜਿਹੜੇ ਆ ਕੇ ਸਾਰਾ ਟ੍ਰੇਨ ਕਰੂਗੇ। ਕੋਈ ਉਹ ਬਹੁਤੀ ਵੱਡੀ ਗੱਲ ਨਹੀਂ, ਜੇ ਆਪਾਂ ਐਡੇ ਐਡੇ ਵੱਡੇ ਸ਼ਿਪ ਪਾਣੀ ਚੱਲਦੇ ਆ, ਹੋਰ ਚੀਜ਼ਾਂ ਚੱਲ ਚੱਲਦੀਆਂ ਅਤੇ ਇਹ
ਪੰਜਾਬ ਲਈ ਇਹ ਪਹਿਲਾ ਤਜਰਬਾ ਹੋਏਗਾ।
ਮੈਂ ਕਿਹਾ ਸਾਰਾ ਕੁਛ ਜਿਹੜਾ ਆ ਟ੍ਰੇਨਡ ਹੋਊਗਾ, ਕੋਈ ਘਬਰਾਉਣ ਦੀ ਲੋੜ ਨਹੀਂ। ਔਰ ਲੋਕਾਂ ਦੇ ਵਿੱਚ ਤਾਂ ਹੁਣ ਤੋਂ ਹੀ ਲੋਕ ਤਾਂ ਪੁੱਛ ਰਹੇ ਆ ਕਦੋਂ ਆਉਣੀ ਹੈ, ਲੋਕਾਂ ਵਿੱਚ ਕਰੇਜ਼ ਹੈ ਇਸ ਚੀਜ਼ ਦਾ, ਉਤਸ਼ਾਹ ਆ ਲੋਕਾਂ ਦੇ ਵਿੱਚ ਵੀ ਇਹ ਬੱਸ ਚਾਲੂ ਹੋਵੇ। ਅਤੇ ਆਪਣੀ ਕਿਸਮਤ ਦੀ ਜਦੋਂ ਮੈਂ ਕਹਿ ਰਿਹਾ ਕਿ ਸੜਕਾਂ 'ਤੇ ਬੱਸਾਂ ਦੌੜਦੀਆਂ ਸਾਰਿਆਂ ਦੇਖੀਆਂ, ਪਾਣੀ 'ਚ ਇੱਕ ਉਹ ਬੱਸ ਜਿਹੜੀ ਸੜਕ 'ਤੇ ਵੀ ਦੌੜੂਗੀ, ਉਹ ਪਾਣੀ ਵਿੱਚ ਵੀ ਦੌੜੂਗੀ। ਸੋ ਇਸ ਕਰਕੇ ਇੱਕ ਵੱਖਰੀ ਚੀਜ਼ ਵਾ, ਹੁਣ ਦੇਖਣ ਲਈ ਲੋਕਾਂ ਵਿੱਚ ਉਤਸ਼ਾਹ ਆ ਅਤੇ ਬਾਕੀ ਕੋਈ ਘਬਰਾਉਣ ਦੀ ਲੋੜ ਨਹੀਂ, ਸੇਫਟੀ ਹਰ ਚੀਜ਼ ਜਿਹੜੀ ਆ, ਟ੍ਰੇਨਡ ਡਰਾਈਵਰ ਹੋਣਗੇ, ਸਾਰਾ ਕੁਛ ਅਸੀਂ ਪ੍ਰਬੰਧ ਕਰਾਂਗੇ।
ਇਹ ਸਨ ਪੰਜਾਬ ਦੇ ਸੈਰ ਸਪਾਟਾ ਮੰਤਰੀ ਸੋਹਣ ਸਿੰਘ ਠੰਡਲ, ਜਿਸ ਤਰੀਕੇ ਨਾਲ ਦੱਸਿਆ ਕਿ ਜੋ ਪਾਣੀ 'ਚ ਬੱਸ ਚੱਲਣੀ ਹੈ ਉਹ ਫਿਲਹਾਲ ਪੰਦਰਾਂ ਜੁਲਾਈ ਤੱਕ ਆਉਣ ਦੀ ਜੋ ਉਮੀਦ ਸੀ ਪਹਿਲਾਂ ਜੋ ਦੱਸਿਆ ਗਿਆ ਇਹਨਾਂ ਨੇ ਕਿ ਉਹ ਲੇਟ ਹੋ ਗਈ ਹੈ, ਹੁਣ ਜੁਲਾਈ ਦੇ ਅੰਤ ਤੱਕ ਉਹ ਬੱਸ ਆ ਜਾਏਗੀ, ਯਾਨੀ ਕਿ ਅਗਸਤ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਉਸ ਬੱਸ ਦੀ ਸਵਾਰੀ ਕਰ ਸਕਣਗੇ। ਔਰ ਪੰਜਾਬ ਦੇ ਵਿੱਚ ਇਹ ਪਹਿਲਾ ਤਜਰਬਾ ਹੋਵੇਗਾ ਕਿ ਮੁੱਖ ਮੰਤਰੀ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਐਲਾਨ ਕੀਤਾ ਸੀ ਮੰਚ ਦੇ ਉੱਤੇ ਕਿ ਪਾਣੀ 'ਚ ਵੀ ਹੁਣ ਬੱਸਾਂ ਦੌੜਨਗੀਆਂ, ਉਹ ਸੜਕ ਤੇ ਵੀ ਦੌੜਨਗੀਆਂ, ਔਰ ਉਸੇ ਤਹਿਤ ਇੱਕ ਪਹਿਲ ਹੈ ਔਰ ਕਾਫੀ ਡ੍ਰੀਮ ਪ੍ਰੋਜੈਕਟ ਮੰਨਿਆ ਗਿਆ ਹੈ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।